ਇੱਕ ਤਾਂ ਸਾਨੂੰ ਹੱਕ ਸੱਚ ਦੀ ਕਮਾਈ ਕਰਨੀ ਚਾਹੀਦੀ ਹੈ, ਝੂਠ ਨਹੀਂ ਬੋਲਣਾ, ਕਿਸੇ ਨੂੰ ਮੰਦਾ ਨਹੀਂ ਕਹਿਣਾ।
ਬੱਚੇ ਨੂੰ ਜੀਵਨ ਦੇ ਅੰਦਰ ਸੇਧ ਮਿਲੀ ਹੈ।
ਸਾਨੂੰ ਆਪਣੀ ਕਮਾਈ ਦਾ ਖਾਣਾ ਚਾਹੀਦਾ ਹੈ ਤੇ ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ।
ਤੇ ਅੱਜ ਬੱਚਿਆਂ ਦੇ ਕੇਸਾਂ ਦੇ, ਜੋ ਲੰਮੇ ਕੇਸਾਂ ਦੇ ਮੁਕਾਬਲੇ ਗੁਰਦੁਆਰਾ ਸਾਹਿਬ ਪਿੰਡ ਛਾਜਲੀ ਵੱਲੋਂ ਕਰਵਾਏ ਜਾ ਰਹੇ ਨੇ। ਬਹੁਤ ਵਧੀਆ ਉਪਰਾਲਾ ਹੈ ਕਮੇਟੀ ਵੱਲੋਂ, ਜੋ ਕਿ ਸਾਡੇ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਵੱਲੋਂ। ਤੇ ਜਿਵੇਂ ਕਿ ਪਿੰਡਾਂ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਖਾਸ ਕਰਕੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੂਰੇ ਵਿਸ਼ਵ ਭਰ ਦੇ ਸਮੁੱਚੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਨੇ ਗੁਰੂ ਘਰ ਦੀਆਂ ਇਮਾਰਤਾਂ ਬਹੁਤ ਬਣਾ ਲਈਆਂ, ਨਗਰ ਕੀਰਤਨ ਬਹੁਤ ਕੱਢ ਲਏ, ਲੰਗਰਾਂ ਦੀ ਸੇਵਾ ਬੇਅੰਤ ਕਰ ਲਈ। ਅੱਜ ਸਾਨੂੰ ਗੁਰਬਾਣੀ ਦੇ ਖੇਤਰ ਦੇ ਵਿੱਚ ਜਾਂ ਵਿੱਦਿਆ ਦੇ ਖੇਤਰ 'ਚ ਅੱਗੇ ਵਧਣ ਦੀ ਲੋੜ। ਅੱਜ ਸਾਨੂੰ ਦਾਨ ਕਰਨਾ ਹੈ ਤੇ ਵਿੱਦਿਆ ਦਾ ਦਾਨ ਕਰਨਾ ਚਾਹੀਦਾ। ਜਿਹੜੇ ਵਿੱਦਿਆ ਜਾਣਦੇ ਨੇ, ਉਹ ਆਪਦੇ ਵੱਲੋਂ ਵਿੱਦਿਆ ਦਾ ਦਾਨ ਕਰਨ। ਜਿਨ੍ਹਾਂ ਨੇ ਧਨ ਰੂਪ ਦਾਨ ਕਰਨਾ, ਤਾਂ ਵਿੱਦਿਆ ਦੇ ਦਾਨ ਦੇ ਵਿੱਚ ਆਪੋ ਆਪਣਾ ਸਹਿਯੋਗ ਦੇਣ। ਹਰ ਨਗਰ ਦੇ ਅੰਦਰ, ਹਰ ਗੁਰੂ ਘਰ ਦੇ ਅੰਦਰ ਜਿੰਨੇ ਗ੍ਰੰਥੀ ਵੀਰ ਨੇ, ਮੈਂ ਗ੍ਰੰਥੀ ਵੀਰਾਂ ਦੀ ਵੀ ਡਿਊਟੀ ਲਾਊਂਗਾ, ਕਿਉਂਕਿ ਸਿੱਖ ਧਰਮ ਦੇ ਉਹ ਮੋਢੀ ਨੇ, ਪ੍ਰਚਾਰਕ ਨੇ, ਉਹਨਾਂ ਨੇ ਕੌਮ ਨੂੰ ਸੇਧ ਦੇਣੀ ਹੁੰਦੀ ਹੈ। ਇਸ ਕਰਕੇ ਗੁਰੂ ਘਰ ਦੇ ਅੰਦਰ ਹਰੇਕ ਦੇ ਅੰਦਰ ਗੁਰਮਤਿ ਦੀ ਕਲਾਸ ਲੱਗਣੀ ਚਾਹੀਦੀ ਹੈ, ਕਿਉਂਕਿ ਗੁਰਦੁਆਰਾ ਸਾਹਿਬ ਨਾਮ ਥੋੜ੍ਹੇ ਚਿਰ ਤੋਂ ਆਇਆ, ਇਹਦਾ ਨਾਮ ਹੋਇਆ ਕਰੇ ਧਰਮਸ਼ਾਲਾ, ਜਿੱਥੇ ਧਰਮ ਦੀ ਸਟੱਡੀ ਕੀਤੀ ਜਾਂਦੀ, ਧਰਮ ਦੀ ਸਿੱਖਿਆ ਦਿੱਤੀ ਜਾਂਦੀ ਹੈ। ਇਹਨੂੰ ਆਪਾਂ ਤਾਂ ਘਰ ਘਰ ਧਰਮਸ਼ਾਲਾ ਤਾਂ ਹੀ ਬਣ ਸਕਦੀ ਹੈ ਜੇ ਗੁਰੂ ਘਰਾਂ ਦੇ ਗ੍ਰੰਥੀ ਤੇ ਨਾਲ ਰਲ ਕੇ ਪ੍ਰਬੰਧਕ ਕਮੇਟੀਆਂ ਤੇ ਸੰਗਤਾਂ ਸਹਿਯੋਗ ਦੇਣ। ਹੁਣ ਦੇਖੋ, ਮੇਰੇ ਨਾਲ ਸਤਿਕਾਰਯੋਗ ਵੀਰ ਆਕਾਸ਼ਦੀਪ ਜੀ ਜਾਂ ਹੋਰ ਇੱਕ ਦੋ ਵੀਰ ਨੇ, ਸਾਰੇ ਸਹਿਯੋਗ ਕਰ ਰਹੇ ਨੇ। ਅਸੀਂ ਸਾਰੇ ਰਲ ਮਿਲ ਕੇ ਉੱਦਮ ਕਰ ਰਹੇ ਹਾਂ। ਜਿਵੇਂ ਕਿ ਅੱਜ ਨਗਰ ਛਾਜਲੀ ਦੇ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੇ ਬੱਚਿਆਂ ਦਾ ਇਕੱਠ ਤੁਸੀਂ ਦੇਖ ਰਹੇ ਹੋ ਆਪਣੇ ਸਾਹਮਣੇ। ਇਹ ਬੱਚਿਆਂ ਨੂੰ ਅਸੀਂ ਗੁਰਮਤਿ ਦੇ ਨਾਲ ਜੋੜ ਰਹੇ ਹਾਂ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ।
ਬਣਾਈ ਜਾ ਰਹੀ ਹੈ। ਜਿਸ ਤਰ੍ਹਾਂ ਇਹਨਾਂ ਬੱਚਿਆਂ ਦੇ ਵਿੱਚੋਂ ਕੁਝ ਬੱਚਿਆਂ ਨੇ ਗੁਰਮਤਿ ਇਮਤਿਹਾਨ ਦੇ ਵਿੱਚ ਭਾਗ ਲਿਆ ਤੇ ਕੁਝ ਬੱਚਿਆਂ ਨੇ ਲੰਮੇ ਕੇਸਾਂ ਦੇ ਮੁਕਾਬਲੇ ਵਿੱਚ ਭਾਗ ਲਿਆ, ਜੋ ਕਿ ਬੜੇ ਹੀ ਭਾਗਾਂ ਵਾਲੇ ਹੈ ਇਹ ਬੱਚੇ ਤੇ ਇਹਨਾਂ ਦੇ ਮਾਤਾ ਪਿਤਾ, ਜਿਨ੍ਹਾਂ ਨੇ ਕਿ ਪ੍ਰੇਰਿਤ ਕੀਤਾ ਤੇ ਬੱਚੇ ਪ੍ਰੇਰਿਤ ਹੋ ਕਰਕੇ ਇਸ ਸਮਾਗਮ ਵਿੱਚ ਆਏ ਤੇ ਜਿਹੜੇ ਸੱਜਣ ਸਹਿਯੋਗੀ ਬਣ ਕਰਕੇ ਸਮਾਗਮ ਦੀਆਂ ਤਿਆਰੀਆਂ ਵੀ ਕੀਤੀਆਂ, ਸਵੇਰ ਤੋਂ ਲੱਗੇ ਹੈ। ਸਵੇਰ ਤੋਂ ਹੀ ਨਹੀਂ, ਕਈ ਦਿਨ ਹੋ ਗਏ ਆ, ਗੁਰੂ ਪਿਆਰ ਵਾਲੇ ਜਿਸ ਦਿਨ ਦਾ ਸਮਾਗਮ ਉਲੀਕਿਆ ਗਿਆ, ਉਸ ਦਿਨ ਤੋਂ ਲੈ ਕਰਕੇ ਸਾਰੇ ਸੱਜਣਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਤਾਂ ਕਰਕੇ ਇੱਕ ਤੇ ਪਹਿਲਾ ਸਮਾਗਮ ਸੀ, ਪਹਿਲੇ ਸਮਾਗਮ ਦੇ ਵਿੱਚ ਸਾਨੂੰ ਵੀ ਸੀ ਵੀ ਕੋਈ ਬੱਚਾ ਨਹੀਂ ਆਵੇਗਾ, ਵੀ ਘੱਟ ਗਿਣਤੀ ਵਿੱਚ ਆਉਣਗੇ, ਤੇ ਪਿੰਡ ਦੇ ਨਗਰ ਨਿਵਾਸੀਆਂ ਦੇ ਮਨਾਂ ਦੇ ਵਿੱਚ ਵੀ ਸੀ ਵੀ ਪਤਾ ਨਹੀਂ ਕਿਹੋ ਜਿਹਾ ਸਮਾਗਮ ਹੋਵੇਗਾ, ਪਤਾ ਨਹੀਂ ਕੀ ਕਰਵਾਉਣਗੇ ਤੇ ਕੀ ਕੀਤਾ ਜਾਵੇਗਾ।
ਇਸ ਕਰਕੇ ਮੈਂ ਸਾਰੇ ਹੀ ਨਗਰ ਛਾਜਲੀ ਦਾ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਅਤੇ ਜੋ ਵੀ ਸਹਿਯੋਗੀ ਸੱਜਣ ਹੈ ਅਤੇ ਸਰਦਾਰ ਨਿਰਮਲ ਸਿੰਘ ਜੀ, ਹੈੱਡ ਗ੍ਰੰਥੀ ਮੰਡੀ ਵਾਲਾ ਗੁਰਦੁਆਰਾ ਸਾਹਿਬ ਤੋਂ, ਜੋ ਕਿ ਉਹ ਵੀ ਪਹੁੰਚੇ ਹੈ, ਸਭ ਦਾ ਹੀ ਦਿਲੋਂ ਤਹਿ ਦਿਲ ਧੰਨਵਾਦੀ ਹਾਂ, ਜਿਨ੍ਹਾਂ ਨੇ, ਟੀਚਰਾਂ ਨੇ, ਜਿਨ੍ਹਾਂ ਹੋਰ ਵੀ ਸੱਜਣਾਂ ਨੇ ਪਹੁੰਚ ਕਰਕੇ ਪੇਪਰ ਲੈਣ ਦੇ ਵਿੱਚ, ਪੇਪਰ ਚੈੱਕ ਕਰਨ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਅਤੇ ਸਰਦਾਰ ਗੁਲਜ਼ਾਰ ਸਿੰਘ ਜੀ ਪੱਤਰਕਾਰ, ਜਿਨ੍ਹਾਂ ਨੇ ਪਹੁੰਚ ਕਰਕੇ ਸਾਰੇ ਹੀ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਵੀਡੀਓ ਬਣਾਉਣ ਦੀ ਸੇਵਾ ਕੀਤੀ ਹੈ, ਉਹਨਾਂ ਦਾ ਵੀ ਦਿਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਜਿਨ੍ਹਾਂ ਇਹਨਾਂ ਦੀ ਬਣਾਈ ਵੀਡੀਓ ਦੂਸਰੇ ਨਗਰਾਂ ਵਿੱਚ ਆਵੇਗੀ, ਦੂਸਰੇ ਨਗਰਾਂ ਦੀਆਂ ਕਮੇਟੀਆਂ ਨੂੰ, ਜਿਹੜੇ ਕੇਵਲ ਗੁਰੂ ਪਿਆਰ ਵਾਲੇ ਉਹ ਸਮਾਗਮ ਹੀ ਕਰਦੇ ਆ, ਸਮਾਗਮ ਕਿਤੇ ਕੋਈ ਗੁਰਪੁਰਬ ਮਨਾ ਲਿਆ, ਕਿਤੇ ਸ਼ਹੀਦੀ ਦਿਹਾੜਾ ਮਨਾ ਲਿਆ, ਕਿਤੇ ਲੰਗਰਾਂ ਦੀਆਂ ਸੇਵਾਵਾਂ ਹੋ ਗਈਆਂ। ਕੇਵਲ ਇਹੀ ਸਾਡੇ ਗੁਰੂ ਧਾਮਾਂ ਦੇ ਉੱਪਰ ਸਾਡੇ ਗੁਰੂ ਸਾਹਿਬਾਨਾਂ ਨੇ ਇਹੀ ਨਹੀਂ ਸਿਖਾਇਆ ਸੀ, ਸਾਨੂੰ ਆਪਣੇ ਬੱਚਿਆਂ ਨੂੰ ਜੋੜਨ ਦੇ ਢੰਗ ਤਰੀਕੇ ਵੀ ਸਿਖਾਏ ਹੈ, ਜਿਹੜੇ ਅਸੀਂ ਕਰ ਕਰਕੇ ਆਪੋ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਹੈ। ਗੁਰੂ ਨਾਨਕ ਸਾਹਿਬ ਜੀਆਂ ਤੋਂ ਲੈ ਕਰਕੇ ਕਲਗੀਧਰ ਪਾਤਸ਼ਾਹ ਦੇ ਤੱਕ ਸਾਨੂੰ ਅਨੇਕਾਂ ਹੀ ਸੰਖਿਆਵਾਂ ਸਿੱਖਿਆ ਦਿੱਤੀਆਂ ਗਈਆਂ ਗੁਰੂ ਪਿਆਰੇ ਵਾਲਿਓ, ਜੋ ਕਿ ਸਾਡੇ ਬੱਚਿਆਂ ਨੂੰ ਚੰਗੇ ਰਾਹ ਤੇ ਲੈ ਕੇ ਜਾਂਦੀਆਂ ਨੇ। ਗੁਰੂ ਨਾਨਕ ਸਾਹਿਬ ਜੀਆਂ ਤੋਂ ਲੈ ਕੇ ਸਾਨੂੰ ਗੁਰਬਾਣੀ ਦੇ ਅੰਦਰ ਵੀ ਚੰਗੀ ਸੇਧ ਮਿਲਦੀ ਹੈ, ਪਰ ਜਿਹੜੇ ਆ ਕਰਕੇ ਗੁਰਬਾਣੀ ਪੜ੍ਹਦੇ ਹੈ, ਗੁਰਬਾਣੀ ਸਿੱਖਦੇ ਹੈ ਅਤੇ ਗੁਰਬਾਣੀ ਸੁਣਦੇ ਹੈ, ਉਹ ਚੰਗੀ ਸੇਧ ਲੈ ਕੇ ਆਪੋ ਆਪਣੀ ਜੀਵਨ, ਆਪੋ ਆਪਣਾ ਸੁੱਖਾਂ ਭਰੀ ਜ਼ਿੰਦਗੀ ਬਣਾ ਲੈਂਦੇ ਆ। ਇਸ ਕਰਕੇ ਜੋ ਵੀ ਪਤਵੰਤੇ ਸੱਜਣ, ਜੋ ਵੀ ਸੰਗਤਾਂ, ਜੋ ਵੀ ਬੱਚੇ ਪਹੁੰਚੇ ਹੈ, ਆਸ ਨਹੀਂ ਸੀ ਵੀ ਗੁਰੂ ਪਿਆਰੇ ਵਾਲਿਓ ਇੰਨਾ ਵਧੀਆ ਸਮਾਗਮ, ਇੰਨਾ ਹੌਸਲੇ ਦੇ ਨਾਲ, ਕਿਉਂਕਿ ਇਸ ਨਗਰ ਦੇ ਵਿੱਚ ਮੈਨੂੰ 2.5 ਸਾਲ ਹੋ ਚੁੱਕੇ ਹੈ। 2.5 ਸਾਲਾਂ ਦੇ ਵਿੱਚ ਮੇਰਾ ਇਸ ਨਗਰ ਦੇ ਵਿੱਚ ਪਹਿਲਾ ਸਮਾਗਮ ਹੈ, ਜੋ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਮੈਂ ਆਸ ਕਰਦਾ ਜੋ ਕਿ ਅੱਗੇ ਵੀ ਮੇਰੇ ਮਨ ਦੇ ਵਿੱਚ ਸਮਾਗਮ ਉਲੀਕੇ ਹੋਏ ਨੇ, ਜੋ ਕਿ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸਿਰਾਂ ਤੇ ਦਸਤਾਰਾਂ ਨਹੀਂ ਸਜਾਉਣੀਆਂ ਆਉਂਦੀਆਂ, ਹਰ ਇੱਕ ਬੱਚੇ ਨੂੰ, ਹਰ ਇੱਕ ਨੌਜਵਾਨ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾਵੇਗੀ। 7 ਦਿਨਾਂ ਦਾ ਕੈਂਪ ਲਾਇਆ ਜਾਵੇਗਾ ਤੇ ਅੱਠਵੇਂ ਦਿਨ ਇਸੇ ਹੀ ਤਰ੍ਹਾਂ ਮੁਕਾਬਲੇ ਕਰਵਾਏ ਜਾਣਗੇ। ਜਿਹੜੇ ਬੱਚੇ ਇਸ ਸਮਾਗਮ ਦੇ ਵਿੱਚ ਭਾਗ ਲੈਣਗੇ, ਉਹਨਾਂ ਦਾ ਮੁਕਾਬਲਾ ਅਤੇ ਜਿਹੜੇ ਬੱਚੇ ਪਹਿਲਾਂ ਦਸਤਾਰਾਂ ਸਿਖਾਉਂਦੇ ਆ ਜਾਂ ਸਿੱਖਦੇ ਆ ਜਾਂ ਸਿੱਖੇ ਹੋਏ ਆ, ਉਹਨਾਂ ਦਾ ਮੁਕਾਬਲਾ ਅਲੱਗ ਤੋਂ ਹੋਵੇਗਾ। ਇਸ ਕਰਕੇ ਮੈਂ ਹੱਥ ਜੋੜ ਕਰਕੇ ਬੇਨਤੀ ਕਰਦਾ ਕਿ ਸਭ ਸੱਜਣਾਂ ਨੂੰ, ਬੱਚਿਆਂ ਨੂੰ ਕਿ ਅਗਲੇ ਸਮਾਗਮਾਂ ਵਿੱਚ ਵੀ ਇਸ ਤੋਂ ਵੱਧ ਚੜ੍ਹ ਕੇ ਆਪ ਜੀ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਿਓ, ਭਾਗ ਲਿਓ। ਟੀਚਰ ਸਾਹਿਬਾਨ ਆਏ ਆ, ਜੋ ਹੋਰ ਵੀ ਨਗਰ ਦੇ ਵਿੱਚੋਂ ਸੰਗਤਾਂ ਜਾਂ ਪਤਵੰਤੇ ਸੱਜਣ ਆਏ ਆ, ਜਿਨ੍ਹਾਂ ਨੇ ਪ੍ਰੋਗਰਾਮ ਕਰਨ ਦੇ ਵਿੱਚ, ਪੇਪਰ ਲੈਣ ਦੇ ਵਿੱਚ, ਪੇਪਰ ਚੈੱਕ ਕਰਨ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਸਭ ਸੱਜਣਾਂ ਨੇ ਜਵਾਬ ਦੇਣਾ ਉੱਚੀ ਆਵਾਜ਼ ਦੇ ਵਿੱਚ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਹੁਣ ਬੱਚਿਆਂ ਨੂੰ ਬੇਨਤੀ ਹੈ ਕਿ ਆਪ ਸਿੰਘ ਜੀ ਹੈੱਡ ਗ੍ਰੰਥੀ ਮੰਡੀ ਵਾਲਾ ਗੁਰਦੁਆਰਾ ਸਾਹਿਬ ਦੇ, ਉਹਨਾਂ ਨੂੰ ਸਰਪਾਲ ਦੇ ਨਾਲ ਸਨਮਾਨ ਦਾ ਜੈਕਾਰੇ ਦੇ ਨਾਲ ਜਵਾਬ ਦੇਣਾ ਹੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਕਿ ਆ ਕਰਕੇ ਪੇਪਰ ਚੈੱਕ ਕਰਨ ਦੇ ਵਿੱਚ, ਪੇਪਰ ਲੈਣ ਦੇ ਵਿੱਚ ਅਤੇ ਜੋ ਟਰਸਟ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹੁੰਦੇ ਨੇ। ਬੱਚਿਆਂ ਦੇ ਨਾਲ ਅਸੀਂ ਰਲ ਕੇ ਗੁਰਮਤਿ ਕਲਾਸਾਂ, ਦਸਤਾਰ ਕੈਂਪ, ਬੱਚਿਆਂ ਦੇ ਗੁਰਮਤਿ ਦੇ ਪੇਪਰ ਲੈ ਰਹੇ ਹਾਂ, ਠੀਕ ਹੈ ਨਾ? ਬਲਿਓ ਚਿਰਾਗ, ਇਹ ਬੱਚਿਆਂ ਦੇ ਅੰਦਰ ਇੱਕ ਉਹ ਚਿਰਾਗ ਬਾਲ ਰਹੇ ਹਾਂ ਜਿਸ ਚਿਰਾਗ ਦੇ ਨਾਲ ਬੱਚਿਆਂ ਨੂੰ ਅਗਿਆਨਤਾ ਦੇ ਹਨੇਰੇ ਚੋਂ ਕੱਢਿਆ ਜਾ ਸਕਦਾ ਹੈ। ਅੱਜ ਸਾਨੂੰ ਲੋੜ ਹੈ ਛੋਟੀ ਪੀੜ੍ਹੀ ਨੂੰ ਸੰਭਾਲਣ ਦੀ। ਅੱਜ ਅਸੀਂ ਪੰਜ ਦਰਿਆ ਪੰਜਾਬ ਦੇ ਸੁਣੀ ਜਾ ਰਹੇ ਸੀ, ਪਰ ਅੱਜ ਛੇਵਾਂ ਦਰਿਆ ਜਿਹੜਾ ਉਹ ਨਸ਼ਿਆਂ ਦਾ ਤੇ ਕੁਰੈਕਤਾਂ ਦਾ, ਉਹਦੇ ਹੜ੍ਹ ਦੇ ਵਿੱਚ ਬੇਅੰਤ ਨੌਜਵਾਨ ਪੀੜ੍ਹੀਆਂ ਜਿਹੜੀਆਂ ਵਹਿੰਦੀਆਂ ਜਾ ਰਹੀਆਂ ਨੇ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਹਮਲਾ ਪਾਰੀਏ, ਛੋਟੇ ਬੱਚਿਆਂ ਨੂੰ ਸੰਭਾਲੀਏ, ਗੁਰਬਾਣੀ ਨਾਲ ਜੋੜੀਏ, ਗੁਰਬਾਣੀ ਪੜ੍ਹੀਏ, ਆਪ ਗੁਰਬਾਣੀ ਵਿਚਾਰੀਏ, ਤਾਂ ਕਿ ਸਾਡੇ ਅੰਦਰ ਉਹ ਚਿਰਾਗ ਬਲ ਸਕੇ ਜਿਸ ਚਿਰਾਗ ਦੇ ਨਾਲ ਅਗਿਆਨਤਾ ਦਾ ਹਨੇਰਾ ਦੂਰ ਹੋ ਸਕੇ, ਅਸੀਂ ਆਪਣਾ ਮਨੁੱਖਾ ਜੀਵਨ ਸੁਚੱਜੇ ਢੰਗ ਦੇ ਨਾਲ ਬਣਾ। ਸੋ ਦਾਸ ਦੀ ਸਮੁੱਚੀਆਂ ਨਗਰ ਕਮੇਟੀਆਂ ਨੂੰ, ਸਮੁੱਚੀਆਂ ਸਿੱਖ ਸੰਪਰਦਾਵਾਂ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਸਹਿਯੋਗ ਕਰੀਏ, ਤਾਂ ਕਿ ਆਪਾਂ ਰਲ ਮਿਲ ਕੇ ਗੁਰਬਾਣੀ ਦਾ ਪ੍ਰਚਾਰ ਅੱਗੇ ਵਧਾ ਸਕੀਏ। ਸੋ ਦਾਸ ਖਿਮਾ ਦਾ ਜਾਚਕ ਹੈ। ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਬੱਚੇ ਇਹਨਾਂ ਗੁਰਮਤਿ ਕੈਂਪਾਂ ਵਿੱਚ ਭਾਗ ਲੈ ਰਹੇ ਨੇ, ਉਹਨਾਂ ਦਾ, ਉਹਨਾਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।